ਰੇਹੜੀ ਫੜੀ ਵਾਲਿਆਂ ਨੇ ਸਟਰੀਟ ਵੈਂਡਰ ਮਾਰਕੀਟ ਵਿੱਚ ਜਾਣ ਤੋਂ ਕੀਤਾ ਇਨਕਾਰ। ਜੇਕਰ ਨਗਰ ਕੌਂਸਲ ਸਾਡੇ ਨਾਲ ਧੱਕਾ ਕਰੇਗੀ ਤਾਂ ਅਸੀਂ ਕਰਾਂਗੇ ਰੋਸ ਪ੍ਰਦਰਸ਼ਨ: ਰਮੇਸ਼ ਕੁਮਾਰ ਬਬਲਾ। ਰਮੇਸ਼ ਕੁਮਾਰ ਬਬਲਾ, ਪ੍ਰਧਾਨ ਰੇਹੜੀ ਫੜੀ ਮਾਰਕੀਟ ਨੇ ਪੱਤਰਕਾਰਾਂ ਨਾਲ ਗੱਲ ਕਰਦੇ ਦੱਸਿਆ ਕਿ ਜੋ ਮੌਜੂਦਾ ਸਟਰੀਟ ਵੈਂਡਰ ਮਾਰਕੀਟ ਰੇਹੜੀ ਅਤੇ ਫੜੀ ਵਾਲਿਆਂ ਨੂੰ ਆਪਣਾ ਵਪਾਰ ਕਰਨ ਲਈ ਮੌਜੂਦਾ ਸਰਕਾਰ ਵੱਲੋਂ ਦਿੱਤੀ ਗਈ ਹੈ, ਇਹ ਮਾਰਕੀਟ ਕੰਮ ਕਰਨ ਦੇ ਯੋਗ ਇਹ ਨਹੀਂ ਹੈ। ਉਹਨਾਂ ਗੱਲਬਾਤ ਕਰਦੇ ਦੱਸਿਆ ਕਿ ਇੱਕ ਤਾਂ ਜਿਹੜੀ ਥਾਂ ਚਾਰ ਗੁਣਾ ਛੇ ਦੀ ਲਗਭਗ ਇੱਕ ਸੌ ਤੇਤੀ ਰੇਹੜੀਆਂ ਅਤੇ ਫੜੀਆਂ ਵਾਲੇ ਨੂੰ ਦਿੱਤੀ ਗਈ ਹੈ, ਇਸ ਦੇ ਵਿੱਚ ਜਿਹੜੇ ਲੋਕ ਪਿਛਲੇ ਪੱਚੀ ਪੱਚੀ ਤੀਹ ਤੀਹ ਸਾਲਾਂ ਤੋਂ ਕੰਮ ਕਰ ਰਹੇ ਨੇ, ਉਹਨਾਂ ਨੂੰ ਬੂਥ ਨਹੀਂ ਦਿੱਤੇ ਗਏ। ਪਤਾ ਨਹੀਂ ਕਿਹੜੇ ਲੋਕਾਂ ਨੂੰ ਬੂਥ ਦਿੱਤੇ ਗਏ ਨੇ। ਅਤੇ ਉਹਨਾਂ ਕਿਹਾ ਕਿ ਇਹ ਬਹੁਤ ਹੀ ਘੱਟ ਜਗ੍ਹਾ ਹੈ, ਕਿਉਂਕਿ ਜੇ ਗੱਲ ਕੀਤੀ ਜਾਵੇ ਚਾਰ ਛੇ ਦੀ ਰੇਹੜੀ ਅਗਰ ਇੱਥੇ ਥਾਂ ਤੇ ਲੱਗਦੀ ਹੈ, ਗ੍ਰਾਹਕ ਆ ਕੇ ਕਿੱਥੇ ਖੜੇਗਾ? ਉਹਨਾਂ ਕਿਹਾ ਕਿ ਘੱਟੋ ਘੱਟ ਇਸ ਜਗ੍ਹਾ ਨੂੰ ਵਧਾ ਕੇ ਨੌ ਤੋਂ ਨੌ ਫੁੱਟ ਦਾ ਕੀਤਾ ਜਾਵੇ, ਜੋ ਕਿ ਪਹਿਲਾਂ ਵੀ ਪਿਛਲੀ ਸਰਕਾਰਾਂ ਸਮੇਂ ਗਣੇਸ਼ ਬੂਥ ਮਾਰਕੀਟ ਬਣਾਈ ਗਈ ਸੀ, ਜਿਸ ਵਿੱਚ ਲੋਕ ਆਪਣਾ ਵਪਾਰ ਕਰ ਰਹੇ ਹਨ। ਉਹਨਾਂ ਕਿਹਾ ਕਿ ਇਸ ਥਾਂ ਤੇ ਉੱਤੇ ਨਾ ਹੀ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ ਤੇ ਨਾ ਹੀ ਇੱਥੇ ਮੌਜੂਦ ਟਾਇਲਟ ਦਾ ਇੰਨਾ ਬੱਤਰ ਹਾਲ ਹੈ ਕਿ ਚੌਦਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਜਦੋਂ ਇਸ ਦਾ ਉਦਘਾਟਨ ਵਿਧਾਇਕ ਮੈਡਮ ਨੀਨਾ ਮਿੱਤਲ ਵੱਲੋਂ ਕੀਤਾ ਗਿਆ ਸੀ, ਉਸੇ ਦਿਨ ਤੋਂ ਇਹ ਬਾਥਰੂਮ ਖੁੱਲ੍ਹੇ ਨੇ ਤੇ ਹਜੇ ਤੱਕ ਵੀ ਖੁੱਲ੍ਹੇ ਨੇ। ਨਾ ਹੀ ਇਸ ਨੂੰ ਕੋਈ ਬੰਦ ਕਰਨ ਆਉਂਦਾ ਹੈ ਅਤੇ ਨਾ ਹੀ ਇਸ ਜਗ੍ਹਾ ਦੀ ਕਦੇ ਕੋਈ ਸਫਾਈ ਕਰਦਾ ਹੈ। ਇਸ ਥਾਂ ਤੇ ਕਿਸੇ ਦੀ ਵੀ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ ਹੈ ਅਤੇ ਨਾ ਹੀ ਇਸ ਥਾਂ ਤੇ ਕੋਈ ਵੀ ਲਾਈਟ ਅਤੇ ਬਿਜਲੀ ਦੀ ਸੁਵਿਧਾ ਨਹੀਂ ਹੈ। ਇਹ ਜਗ੍ਹਾ ਸਿਰਫ ਨਸ਼ੇੜੀ ਅਤੇ ਗੰਦਗੀ ਦਾ ਅੱਡਾ ਬਣੀ ਹੋਈ ਹੈ। ਸਾਡੀ ਸਰਕਾਰ ਕੋਲੋਂ ਮੰਗ ਹੈ ਕਿ ਜਾਂ ਤਾਂ ਇਸ ਸਥਾਨ ਨੂੰ ਨੌ ਤੋਂ ਨੌ ਦੇ ਵਿੱਚ ਕਨਵਰਟ ਕਰਕੇ ਪੱਕੇ ਬੂਥ ਬਣਾ ਕੇ ਦਿੱਤੇ ਜਾਣ, ਨਹੀਂ ਤਾਂ ਜੇ ਰੇਹੜੀ ਫੜੀ ਵਾਲਿਆਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਨਗਰ ਕੌਂਸਲ ਜਾਂ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਤੰਗ ਕੀਤਾ ਗਿਆ ਤਾਂ ਅਸੀਂ ਰੋਡ ਜਾਮ ਕਰਕੇ ਧਰਨਾ ਪ੍ਰਦਰਸ਼ਨ ਕਰਾਂਗੇ। ਤੁਸੀਂ ਦੇਖ ਰਹੇ ਹੋ News Reader Punjab ਤੇ ਦੀਪਕ ਕੁਮਾਰ ਰਾਜਪੁਰਾ ਦੀ ਰਿਪੋਰਟ।
ਬਬਲਾ ਜੀ, ਕੀ ਕਹਿਣਾ ਚਾਹੋਗੇ? ਅੱਜ ਪ੍ਰੈਸ ਕਾਨਫਰੰਸ ਰੱਖੀ ਹੈ, ਮੀਟਿੰਗ ਸੱਦੀ ਹੈ, ਕੀ ਕਹਿਣਾ ਚਾਹੋਗੇ?
ਸਾਡੀ ਤਾਂ ਇੱਕ ਇੰਨੀ ਇੱਕ ਬੇਨਤੀ ਹੈ ਹੱਥ ਜੋੜ ਕੇ ਪ੍ਰਸ਼ਾਸਨ ਨੂੰ, ਇੱਥੇ ਦੇ ਮੌਜੂਦਾ ਐਮਐਲਏ ਸਾਹਿਬ ਨੂੰ, ਵੀ ਸ਼ਹਿਰ ਵਾਲੇ ਪਾਸੇ ਉਧਰ ਧਿਆਨ ਦਿਓ ਜਿੱਥੇ ਸ਼ਹਿਰ ਲੁੱਟਿਆ ਜਾ ਰਿਹਾ, ਉਧਰ ਧਿਆਨ ਦਿਓ ਜਿੱਥੇ ਸਰੇਆਮ ਦਿਨ ਦਿਹਾੜੇ ਡਾਕੇ ਪੈ ਰਹੇ ਆ, ਉੱਥੇ ਧਿਆਨ ਦਿਓ ਜਿਨ੍ਹਾਂ ਦੀਆਂ ਜਾਇਦਾਦਾਂ ਜਿਹੜੀਆਂ ਹੈ ਸਰੇਆਮ ਲੁੱਟੀਆਂ ਜਾ ਰਹੀਆਂ। ਅੱਜ ਕੋਈ ਸੇਫ ਨਹੀਂ ਹੈ। ਮੈਂ ਇੰਨੀ ਗੱਲ ਜ਼ਰੂਰ ਕਹਾਂਗਾ, ਕੱਲ੍ਹ ਮੈਂ ਵੀਡੀਓ ਦੇਖ ਰਿਹਾ ਸੀ, ਸਾਡੇ ਚੇਅਰਮੈਨ ਦੀਪਕ ਸੂਦ ਜੀ, ਜਿਨ੍ਹਾਂ ਦਾ ਮੋਬਾਈਲ ਸਰੇਆਮ ਜਿਹੜਾ ਖੋਇਆ ਗਿਆ, ਉਹ ਆਮ ਪਾਰਟੀ ਦੇ ਇੱਕ ਮੇਨ ਉਹ ਹੈ, ਸਾਡੀ ਮਾਰਕੀਟ ਦੇ ਚੇਅਰਮੈਨ ਹੈ। ਇੱਥੇ ਜਵਾਬ ਦੇਣਾ ਚਾਹੀਦਾ ਐਮਐਲਏ ਸਾਹਿਬ ਨੂੰ ਵੀ ਜਿਹੜੇ ਤੁਹਾਡੇ ਬੰਦੇ ਸਰੇਆਮ ਬਾਹਰ ਖੜ੍ਹ ਕੇ ਜਿਹੜੇ ਲੁੱਟੇ ਜਾ ਰਹੇ ਆ, ਉਹਦੀ ਲੁੱਟ ਦੀ ਜਿਹੜੀ ਛੁਪਾਉਣ ਵਾਸਤੇ ਅੱਜ ਗਰੀਬਾਂ ਦੇ ਡਾਕਾ ਪੈ ਰਿਹਾ। ਉਹ ਗਰੀਬ ਜਿਹੜਾ ਸਿਰਫ ਇੱਕ ਪਰਿਵਾਰ ਮਿਹਨਤ ਨਾਲ ਜੁੜਿਆ ਹੋਇਆ, ਜਿਹੜਾ ਤਾਜ਼ੀ ਕਮਾ ਕੇ ਤਾਜ਼ੇ ਆਪਣੇ ਪਰਿਵਾਰ ਦਾ ਦੇਖਭਾਲ ਕਰਦਾ, ਅੱਜ ਉਹਨੂੰ ਉਜਾੜਨ ਤੇ ਲੱਗੇ ਹੋਏ ਆ। ਇੱਕ ਮਹੀਨਾ ਲਗਭਗ ਪੂਰਾ ਹੋ ਗਿਆ।
ਇਹਨਾਂ ਨੂੰ ਤੜਫਦੇ, ਇਹਨਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ। ਬਾਂਹ ਫੜੀ ਹੈ ਕਿਉਂ? ਮੈਂ ਵੀ ਰੇਹੜੀ ਵੀਹ ਸਾਲ ਲਾਈ ਹੈ, ਪੰਜਾਹ ਸਾਲ ਮੇਰੇ ਪਿਤਾ ਜੀ ਨੇ ਰੇਹੜੀ ਲਾਈ ਹੈ। ਪੰਜੀ ਪੰਜੀ ਦਾ ਗੋ ਗੋਲਾ ਵੇਚ ਕੇ ਇਮਾਨਦਾਰੀ ਦੀ ਕਦਮ ਦੇ ਉੱਤੇ ਸਾਨੂੰ ਚਲਾ ਗਿਆ। ਰਮੇਸ਼ ਕੁਮਾਰ ਬਬਲੇ ਨੇ ਜਦੇ ਆਵਾਜ਼ ਉਠਾਈ ਹੈ, ਜਾਇਜ਼ ਔਰ ਸਹੀ ਆਵਾਜ਼ ਉਠਾਈ ਹੈ, ਸ਼ਹਿਰਾਂ ਦੀ ਆਵਾਜ਼ ਉਠਾਈ ਹੈ। ਅੱਜ ਰੇਹੜੀ ਵਾਲਾ ਜਾਂ ਸਬਜ਼ੀ ਲੈ ਕੇ ਮੁਹੱਲਿਆਂ ਜਾਂਦਾ, ਸਾਡੀਆਂ ਮਾਵਾਂ ਭੈਣਾਂ ਪਰੇਸ਼ਾਨ ਹੈ ਵੀ ਰੇਹੜੀ ਵਾਲਾ ਨਹੀਂ ਆਉਂਦਾ। ਇਹ ਗਲੀਆਂ ਮੁਹੱਲਿਆਂ ਵਿੱਚੋਂ ਲਿਆਉਂਦੇ ਆ ਰੇਹੜੀਆਂ ਫੜ ਕੇ, ਵੀ ਕਿਆ ਸਾਬਤ ਕਰਨਾ ਚਾਹੁੰਦੇ ਹੋ? ਇਹਨਾਂ ਨੂੰ ਲੈ ਜਾਓ ਸਾਰਿਆਂ ਨੂੰ, ਸਵਰਗ ਧਾਮ ਨਾਲ ਹੈ, ਉੱਥੇ ਹੀ ਛੱਡਿਓ, ਉੱਥੇ ਹੀ ਫੂਕਿਓ ਜਾਂ ਇੰਨਾ ਤੁਹਾਨੂੰ ਹੈ। ਮੈਂ ਇੰਨੀ ਗੱਲ ਜ਼ਰੂਰ ਕਹਾਂਗਾ ਵੀ ਇਹ ਰਾਜਪੁਰਾ ਸੋਨੇ ਦੀ ਚਿੜੀਆ ਹੈ, ਜਿਨ੍ਹਾਂ ਨੂੰ ਇਹ ਰਾਜਨੀਤੀ ਦੋਨਾਂ ਹੱਥਾਂ ਨਾਲ ਲੁੱਟ ਰਹੇ ਆ। ਸਾਡੇ ਪਤਾ ਨਹੀਂ ਕਿ ਪ੍ਰਮਾਤਮਾ ਨੇ ਕੀਤਾ, ਰਾਜ ਖੁਰਾਣਾ ਜੀ ਦੇ ਬਾਅਦ ਜਿਹਨੇ ਅਮਨ ਸ਼ਾਂਤੀ ਦਾ ਪੈਗਾਮ ਦਿੱਤਾ, ਹਰ ਧਰਮ ਨੂੰ ਜਿਹੜਾ ਹੈ ਗਲ ਨਾਲ ਲਾਇਆ। ਇਹ ਕੌਣ ਲੋਕ ਆ ਜਿਹੜੇ ਰਾਜਪੁਰੇ ਨੂੰ ਖਾ ਰਹੇ ਆ, ਲੁੱਟ ਰਹੇ ਆ? ਅੱਜ ਜਿਹੜਾ ਰੇਹੜੀ ਵਾਲਾ ਨਿਸ਼ਾਨਾ ਬਣਾਇਆ ਹੋਇਆ, ਫੜੀ ਵਾਲਾ ਨਿਸ਼ਾਨਾ ਬਣਾਇਆ ਹੋਇਆ। ਅੱਜ ਜ਼ਿਮੀਂਦਾਰ ਪਰੇਸ਼ਾਨ ਹੈ, ਉਹਦੀ ਸਬਜ਼ੀ ਨਹੀਂ ਵਿਕਦੀ ਮੰਡੀ ਵਿੱਚ। ਅੱਜ ਵਪਾਰੀ ਪਰੇਸ਼ਾਨ ਹੈ, ਜਿਹੜਾ ਲੱਖ ਰੁਪਏ ਦਾ ਫਰੂਟ ਆਉਂਦਾ ਸੀ, ਅੱਜ ਸੇਲ ਨਹੀਂ ਹੁੰਦਾ, ਡਲ ਰਿਹਾ ਫਰੂਟ। ਅੱਜ ਆੜ੍ਹਤੀ ਪਰੇਸ਼ਾਨ ਹੈ, ਉਹਦੀ ਉਧਾਰ ਡੁੱਬ ਗਈ, ਇਹਨਾਂ ਦੀ ਵਜ੍ਹਾ ਨਾਲ ਉਧਾਰ ਡੁੱਬ ਗਈ, ਉਹਦਾ ਕਾਰੋਬਾਰ ਫੇਲ ਹੋ ਰਿਹਾ। ਹੁਣ ਆੜ੍ਹਤੀ ਨਾਲ ਕਹਿਣ ਲੱਗੇ ਵੀ ਜਾਂ ਇਹ ਪੰਦਰਾਂ ਵੀਹ ਦਿਨ ਹੋਰ ਚੱਲਦਾ ਰਿਹਾ ਤਾਂ ਸਾਨੂੰ ਦੁਕਾਨਾਂ ਜਿਹੜੀਆਂ ਬੰਦ ਕਰਨੀਆਂ ਪੈਣੀਆਂ, ਜਿਹਦੇ ਵਿੱਚ ਆਮ ਪਾਰਟੀ ਦਾ ਉੱਥੇ ਮੰਡੀ ਦਾ ਪ੍ਰਧਾਨ ਹੈ, ਆਮ ਪਾਰਟੀ ਦਾ ਚੇਅਰਮੈਨ ਹੈ। ਕਿਸੇ ਦੀ ਸੁਣਾਈ ਨਹੀਂ ਹੈ। ਸੁਣਾਈ ਹੈ ਤੇ ਅੱਜ ਮਜ਼ਦੂਰਾਂ ਦੀ ਜਾਂ ਆਵਾਜ਼ ਉੱਠੀ ਹੈ। ਉਹਦੇ ਬਾਅਦ ਰੇਹੜੀ ਵਾਲਾ ਪਰੇਸ਼ਾਨ ਹੈ, ਉਹਦਾ ਪਰਿਵਾਰ ਪਰੇਸ਼ਾਨ ਹੈ, ਕਿੱਥੇ ਜਾਣ?
ਨਹੀਂ, ਰੇਹੜੀ ਵਾਲਿਆਂ ਵਾਸਤੇ ਤਾਂ ਜਿਹੜੀ ਹੈ ਸਟਰੀਟ ਵੈਂਡਰ ਮਾਰਕੀਟ ਬਣਾਈ ਗਈ ਹੈ, ਇੱਕ ਸੌ ਤੇਤੀ ਬੂਥ ਅਲਾਉਡ ਕੀਤੇ ਗਏ ਆ ਜਿਹੜੇ।
ਮੈਂ ਕਹਿੰਦਾ ਤੁਹਾਨੂੰ ਇੱਕ ਮੈਂ ਬੇਨਤੀ ਕਰਾਂਗਾ, ਛੋਟੇ ਭਰਾ, ਤੁਸੀਂ ਮੀਡੀਆ ਦਾ ਇੱਕ ਬੜਾ ਬੜਾ ਥੰਮ ਹੈ, ਤੁਸੀਂ ਦਿਖਾਣਾ ਜੋ ਦਿਖਾਣਾ। ਤੁਸੀਂ ਪੰਜਾਬ ਲੈਵਲ ਦੇ ਉੱਤੇ, ਹਿੰਦੁਸਤਾਨ ਲੈਵਲ ਦੇ ਉੱਤੇ ਜਿੱਥੇ ਮਾਰਕੀਟਾਂ ਬਣੀਆਂ ਹੋਣੀਆਂ, ਤੁਸੀਂ ਛੱਡੋ, ਰਾਜ ਖੁਰਾਨਾ ਜੀ ਨੇ ਮਾਰਕੀਟ ਬਣਾ ਕੇ ਦਿੱਤੀ ਢਾਈ ਸੌ ਦੁਕਾਨਾਂ ਦੀ, ਇੱਥੇ ਦੇਖ ਲਓ ਵੀ ਕੀ ਖੂਬਸੂਰਤੀ ਹੈ। ਹਰ ਸਥਾਨ ਦੇ ਉੱਤੇ ਘਰ ਅਸੀਂ ਆਪਣਾ ਘਰ ਬਣਾਉਂਦੇ ਹਾਂ, ਸਭ ਤੋਂ ਪਹਿਲੇ ਨੀਂਹ ਪੱਥਰ ਹੁੰਦਾ ਮੰਦਿਰ ਦਾ, ਵੀ ਮੇਰੇ ਘਰ ਦੇ ਵਿੱਚ ਬਾਬਾ ਭੋਲੇਨਾਥ ਦਾ ਵਾਸ ਹੋਵੇ, ਮੇਰੇ ਘਰ ਦੇ ਵਿੱਚ ਸ਼ੇਰਾਂ ਵਾਲੀ ਮਾਤਾ ਦਾ ਵਾਸ ਹੋਵੇ, ਤਾਂ ਮੇਰੀ ਇੱਟ ਰੱਖੀ ਜਾਂਦੀ ਹੈ। ਇੱਟ ਦੀ ਵੀ ਪੂਜਾ ਹੁੰਦੀ ਹੈ। ਤੁਸੀਂ ਤਾਂ ਰਾਤ ਨੂੰ ਜਿਹੜਾ ਨੀਂਹ ਪੱਥਰ ਰੱਖਦਾ, ਰਾਤ ਨੂੰ ਬਾਰਾਂ ਵਜੇ, ਦੋ ਵਜੇ ਵੋਟ ਲਾਈ ਤਾਂ ਸਵੇਰੇ ਜੀ ਪਰਚੀਆਂ ਵੰਡ ਦਿੱਤੀਆਂ ਜੀ, ਇਹ ਪਰਚੀ ਲਓ ਜੀ। ਜਿਸ ਧਰਤੀ ਨੇ ਸਾਨੂੰ ਰੋਟੀ ਦੇਣੀ ਹੈ, ਉਸ ਧਰਤੀ ਦੇ ਉੱਤੇ ਅੱਜ ਪਿਸ਼ਾਬ ਖਾਨਾ, ਉਹ ਖਾਨਾ ਜਿਹੜਾ ਗੰਦਗੀਆਂ ਦੇ ਢੇਰ ਹੈ, ਤੁਸੀਂ ਦਿਖਾਇਆ ਇੰਨੇ ਗੰਦਗੀਆਂ ਦੇ ਢੇਰ ਹੈ, ਕੋਈ ਰਸਤਾ ਨਹੀਂ ਮਿਲਦਾ। ਤੇ ਜੀਂਦੇ ਜੀਂਦ ਨੂੰ ਤੁਸੀਂ ਮਾਰ ਰਹੇ ਹੋ। ਕੋਈ ਉੱਥੇ ਪ੍ਰਮਾਤਮਾ ਦਾ, ਖੁਰਾਨਾ ਜੀ ਨੇ ਲੱਖ ਰੁਪਏ ਆਪਣੀ ਜੇਬ ਤੋਂ ਦੇ ਕੇ ਸਾਨੂੰ ਜੈਪੁਰ ਭੇਜਿਆ ਵੀ ਪਹਿਲੇ ਗਣੇਸ਼ ਮੰਦਿਰ ਬਣਾਓ, ਗਣੇਸ਼ ਜੀ ਦੀ ਮੂਰਤੀ ਲਿਆਓ, ਇਹਦਾ ਤਾਂ ਜਿਹੜਾ ਹੈ ਉੱਥੇ ਰੋਜੀ ਰੋਟੀ ਦਾ ਸਾਧਨ ਕਰਨਾ। ਇਹ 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 ਹੁੰਦੀ ਹੈ ਸੱਤਾਧਾਰੀ, ਜਿਹੜੇ ਜ਼ਮੀਨ ਨਾਲ ਜੁੜੇ ਹੁੰਦੇ ਆ। ਇਹ ਕਿੱਥੇ ਸਾਡਾ ਹੱਕ ਦੀ ਗੱਲ ਕਰਨਗੇ? ਮੈਂ ਅੱਜ ਉੱਠ ਪਿਆ, ਨਿਤਿਨ ਖੁਰਾਨਾ ਜੀ ਉੱਠ ਪਏ, ਸਾਡੇ ਨਾਲ ਇਹ ਪੂਰਾ ਰੇਹੜੀ ਯੂਨੀਅਨ ਉੱਠ ਪਈ। ਛੋਟੀ ਜਿਹੀ ਮੀਟਿੰਗ ਬੁਲਾਈ ਸੀ ਪ੍ਰੈਸ ਦੀ, ਵੱਡੀ ਹੋਊਗੀ, ਜਿਹਨੂੰ ਪਤਾ ਲੱਗਦਾ ਦੁਖੀ ਹੈ।
ਮਰਨ ਦੀ ਤਾਦਾਦ ਤੇ ਬੈਠਾ, ਕਿਸੇ ਦੀ ਰੇਹੜੀ ਪਲਟ ਜਾਂਦੀ ਹੈ, ਪੈਰ ਆ ਜਾਂਦੇ ਆ। ਧਿਆਨ ਦਿਓ, ਜਿਹੜੇ ਦੋ ਨੰਬਰ ਦੇ ਇੱਥੇ ਧੰਦੇ ਚੱਲਦੇ ਆ, ਜਿਹੜੇ ਤੁਸੀਂ ਆਪਣੇ ਲੋਕ ਨਾਲ ਰੱਖੇ ਹੋਏ ਆ, ਸਾਡੇ ਖੁਦ ਸਮਾਜ ਦੇ ਜਿਹੜੇ ਸੱਚ ਨੂੰ ਸੱਚ ਨਹੀਂ ਕਹਿੰਦੇ, ਆਉਣ ਵਾਲੇ ਟਾਈਮ ਦੇ ਵਿੱਚ ਬੜੇ ਪਛਤਾਣਗੇ ਵੀ ਅਸੀਂ ਸ਼ਹਿਰ ਆਪਣਾ ਲੁਟਾ ਬੈਠੇ, ਅੱਜ ਸਾਡੀ ਅੱਖ ਖੁੱਲੀ ਹੈ। ਉਸ ਟਾਈਮ ਕਿਸੇ ਨੇ ਨਹੀਂ ਸੁਣਨਾ। ਅੱਜ ਬਚਾ ਲਓ ਆਪਣੇ ਸ਼ਹਿਰ ਨੂੰ। ਇਹ ਰੇਹੜੀ ਵਾਲਾ ਪੰਦਰਾਂ ਸੌ ਰੇਹੜੀ ਵਾਲਾ ਕਿੱਥੇ ਜਾਣ? ਫੁਆਰਾ ਚੌਕ ਤੇ ਖੜ੍ਹੇ ਆ, ਇੱਕ ਰੇਹੜੀ ਵਾਲਾ ਸੌ ਫੁੱਟ ਪਿੱਛੇ ਖੜਾ, ਕਿਆ ਉਹਦਾ ਕਸੂਰ ਹੈ ਜੀ? ਇਹ ਚੱਪਲਾਂ ਗੜਦੇ ਆ ਉੱਥੇ ਰਾਜਪੁਰੇ ਸ਼ਹਿਰ, ਇਹਨਾਂ ਦਾ ਠੀਆ ਪੜਦਾ, ਚਾਲੀ ਸਾਲ ਤੋਂ ਵਿਚਾਰੇ ਕੰਮ ਕਰਦੇ ਆ। ਇਹ ਉਹਦੇ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਦੇ ਪੂਰਨ ਜੀ ਬੈਠੇ ਆ, ਚਾਲੀ ਸਾਲ ਰੇਹੜੀ ਲਾਈ। ਸ਼ਾਮ ਜੀ ਦੇ ਘਰੋਂ ਆਏ ਬੈਠੇ, ਪੰਜਾਹ ਸਾਲ ਰੇਹੜੀ ਲਾਈ, ਕਿਸੇ ਦਾ ਨਾਂ ਨਹੀਂ ਹੈ। ਇੱਕ ਸੌ ਤੇਤੀ ਬੰਦੇ ਇਲਾਜ ਤੇ ਜੀ, ਪੰਦਰਾਂ ਸੌ ਰੇਹੜੀ ਵਾਲੇ, ਇੱਕ ਸੌ ਤੇਤੀ ਬੰਦੇ। ਫਿਰ ਇਹ ਉਹਨਾਂ ਦੇ ਨਾਂ ਦੇ ਉੱਤੇ ਸਰਮਾਏਦਾਰਾਂ ਨੂੰ ਇਹ ਜਗ੍ਹਾ ਦੇਣੀ ਹੈ। ਮੈਂ ਕਲੀਅਰ ਕਹਿ ਰਿਹਾ, ਨੀਅਤ ਇਹਨਾਂ ਦੀ ਹੋਰ ਪਾਸੇ ਹੈ। ਇਹ ਉਹਨਾਂ ਦੇ ਗਰੀਬਾਂ ਦੇ ਨਾਂ ਤੇ ਇਹਨਾਂ ਨੇ ਵਸਣਾ ਨਹੀਂ, ਨੱਠ ਜਾਣਾ। ਇਹ ਫਿਰ ਉਹੀ ਹਾਲ ਹੋਣਾ ਵੀ ਅਸੀਂ ਲੀਜ਼ ਤੇ ਦੇਈ ਤੇ ਜੀ ਵੱਡੇ ਵੱਡੇ ਸ਼ੋਰੂਮ ਵਾਲਿਆਂ ਨੂੰ। ਪਰ ਅਸੀਂ ਇੱਕ ਕਸਮ ਚੱਕੀ ਹੈ ਧਰਤੀ ਮਾਤਾ ਦੀ, ਇੱਕ ਇੰਚ ਵੀ ਕਿਸੇ ਰਾਜਨੀਤੀ ਲੋਕ ਨੇ ਗਰੀਬਾਂ ਦੇ ਹੱਕ ਦੀ ਲਈ, ਉਹਦੀ ਜਾਨ ਨਹੀਂ ਛੁੱਟਣੀ। ਉਹਦੇ ਘਰ ਦੇ ਬੂਹੇ ਦੇ ਉੱਤੇ ਧਰਨਾ ਲਾਵਾਂਗੇ ਤਾਂ ਬਹੁਤ ਵੱਡਾ, ਉਹਨੂੰ ਪਤਾ ਚੱਲ ਜਾਣਾ ਵੀ ਕਿਵੇਂ ਗਰੀਬਾਂ ਦੇ ਨਾਂ ਦੀ ਚੀਜ਼ ਖਾਈ ਦੀ ਹੁੰਦੀ ਹੈ।
ਰਮੇਸ਼ ਕੁਮਾਰ ਬਬਲਾ।
ਅਸੀਂ
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਸਟਰੀਟ ਵੈਂਡਰ ਮਾਰਕੀਟ ਜਿਹੜੀ ਬਣਾਈ ਹੈ ਉਹ ਸਹੀ ਨਹੀਂ ਬਣਾਈ?
ਮੈਂ ਸਟਰੀਟ ਵੈਂਡਰ ਕਮੇਟੀ ਦਾ ਮੈਂ ਮੈਂਬਰ ਹਾਂ, ਆਪਣਾ ਮੈਂਬਰ ਹੈ, ਔਰ ਅਸੀਂ ਬਣਾਈ ਸੀ ਕਮੇਟੀ। ਇਹਨਾਂ ਨੂੰ ਤਾਂ ਪਤਾ ਨਹੀਂ ਹੈ ਕਮੇਟੀ ਕਿਆ ਹੁੰਦੀ ਹੈ। ਸੈਂਟਰ ਗੌਰਮੈਂਟ ਦੀ ਪਾਲਿਸੀ ਹੈ, ਜਿਹੜਾ ਪੰਦਰਾਂ ਹਜ਼ਾਰ ਲੋਨ ਦੇ ਰਿਹਾ, ਮੋਦੀ ਸਰਕਾਰ ਦਾ ਲੋਨ ਹੈ। ਮੋਦੀ ਸਰਕਾਰ ਦੀ ਸੈਂਟਰ ਦੀ ਪਾਲਿਸੀ ਹੈ ਵੀ ਹਰ ਰੇਹੜੀ ਵਾਲੇ ਦਾ ਅਧਿਕਾਰ ਹੈ, ਉਹਨੂੰ ਜਗ੍ਹਾ ਦਿਓ, ਉਹਦੇ ਵੱਡੀਆਂ ਮਾਰਕੀਟਾਂ ਬਣਾਓ। ਸੈਂਟਰ ਗੌਰਮੈਂਟ ਪੈਸਾ ਦਿੰਦਾ, ਪੈਸੇ ਖਾਣ ਦੇ ਆੜ ਦੇ ਵਿੱਚ ਜਿਹੜਾ ਹੈ ਇਹਨਾਂ ਨੇ ਲੇਵੀ ਪੱਪਾ ਲਾ ਕੇ ਵੀ ਇਹਨਾਂ ਦੀਆਂ ਵੀਡੀਓ ਇਹਨਾਂ ਨੂੰ ਧੱਕੇ ਨਾਲ ਤਾਂ ਉੱਥੇ ਫਸਾਉਂਦੇ ਆ ਵੀ ਇਹਨਾਂ ਦੀ ਵੀਡੀਓ ਤੇ ਇਹਨਾਂ ਦੀਆਂ ਫੋਟੋਆਂ ਖਿੱਚ ਕੇ ਜਿਹੜੀਆਂ ਉੱਪਰ ਭੇਜੀਏ ਵੀ ਅਸੀਂ ਮਾਰਕੀਟ ਵਸਾ ਦਿੱਤੀ। ਚਾਰ ਬੰਦੇ ਆਪਣੇ ਖੜਾ ਕੇ ਉਹਨਾਂ ਦੇ ਬਿਆਨ ਕਰਾ ਦਿਓ ਵੀ ਅਸੀਂ ਖੁਸ਼ ਹਾਂ ਜੀ। ਜਿਹੜਾ ਖਿਲਾਫ ਬੋਲੇ ਉਹਦਾ ਬਿਆਨ ਨਾ ਹੋਵੇ, ਜਿਹੜੇ ਹੱਕ ਨਾਲ ਹੈ ਬਈ ਇਹ ਉੱਤੇ ਅਸੀਂ ਭੇਜ ਦਈਏ, ਇਹਨਾਂ ਦਾ ਕੋਈ ਰਸਤਾ ਨਾ ਬਣੇ, ਇਹ ਖਾਲੀ ਹੋ ਜਾਵੇ ਮਾਰਕੀਟ, ਅਸੀਂ ਆਪਣੇ ਨਾਲ ਕਰਾ ਲਈਏ। ਇੰਨਾ ਕੁ ਫਾਰਮੂਲਾ ਇੰਨਾ ਕੁ ਹੈ। ਮੈਂ ਸ਼ਹਿਰ ਵਾਸੀਆਂ ਨੂੰ, ਰਾਜਨੀਤੀ ਲੋਕਾਂ ਨੂੰ ਇਹੀ ਕਹਾਂਗਾ ਵੀ ਜਾਂ ਇਸ ਗਰੀਬਾਂ ਨੂੰ ਬਚਾ ਲਓਗੇ ਤੇ ਮਾਤਾ ਰਾਣੀ ਦੀ ਬੜੀ ਕਿਰਪਾ ਹੋਣੀ ਹੈ। ਅਸੀਂ ਤਾਂ ਬਈ ਬਲਦੀ ਅੱਗ ਦੇ ਵਿੱਚ ਹੁਣ ਤੱਕ ਛਾਲ ਮਾਰੀ ਹੈ, ਜਿੱਥੇ ਕੋਈ ਨਹੀਂ ਖੜਿਆ ਉੱਥੇ ਖੜਿਆ। ਅੱਜ ਮੇਰਾ ਭਰਾ ਛੋਟਾ ਨਿਤਿਨ ਖੁਰਾਨਾ ਜੀ ਨੇ ਸਾਡੀ ਬਾਂਹ ਫੜ ਲਈ, ਇਸ ਮਜ਼ਦੂਰਾਂ ਨੂੰ ਵਿਸ਼ਵਾਸ ਦਿਵਾਇਆ ਵੀ ਤੁਹਾਡੇ ਨਾਲ ਧੱਕਾ ਨਹੀਂ ਹੋਣਾ। ਅਸੀਂ ਫੇਰ ਪ੍ਰਸ਼ਾਸਨ ਨੂੰ, ਇੱਥੇ ਦੇ ਐਮਐਲਏ ਸਾਹਿਬ ਨੂੰ ਹੱਥ ਜੋੜ ਕੇ ਲਾਸਟ 'ਚ ਇਹੀ ਬੇਨਤੀ ਕਰਾਂਗੇ, ਇਹਨਾਂ ਨੂੰ ਨਾ ਉਜਾੜੋ। ਇਹ ਉਹੀ ਲੋਕ ਹੈ ਜਿਸ ਲੋਕਾਂ ਦੇ ਪਰਿਵਾਰ ਨਾਲ ਤੁਸੀਂ ਵਾਅਦਾ ਕੀਤਾ ਸੀ, ਇਹਨਾਂ ਦੇ ਪਰਿਵਾਰ ਨਾਲ ਵੀ ਹਜ਼ਾਰ ਰੁਪਇਆ ਹਰ ਬੀਬੀ ਨੂੰ ਦਿਆਂਗੇ, ਹਰ ਹਜ਼ਾਰ ਰੁਪਇਆ ਹਰ ਮਾਤਾ ਨੂੰ ਦਿਆਂਗੇ। ਇਹ ਉਹ ਰੇਹੜੀ ਵਾਲੇ ਹੈ ਜਿਨ੍ਹਾਂ ਦੇ ਪੰਜ ਪੰਜ ਅੱਜ ਘਰ ਦੇ ਪਰਿਵਾਰ ਦੀਆਂ ਲੇਡੀਜ਼ ਹੈ, ਕਿਸੇ ਦੀ ਨੂੰਹ ਹੈ, ਕਿਸੇ ਦੀ ਬੇਟੀ ਹੈ, ਕਿਸੇ ਦੀ ਬਹੂ ਹੈ, ਕਿਸੇ ਦੀ ਘਰਵਾਲੀ ਹੈ। ਪੰਜ ਪੰਜ ਬੰਦੇ ਜਿਹੜੇ ਹੈ ਉਹਨਾਂ ਦੇ ਬੈਠੇ ਆ, ਅੱਜ ਤੱਕ ਹਜ਼ਾਰ ਰੁਪਏ ਦੀ ਕੋਈ ਰਾਸ਼ੀ ਨਹੀਂ ਮਿਲੀ। ਉਹ ਵਾਲੇ ਦੇਣ ਦਾ ਪਹਿਲੇ ਕੰਮ ਕਰੋ, ਜਾਂ ਅੱਜ ਤੁਹਾਡੇ ਦੂਏ ਬੂਹੇ ਤੇ ਬਹਿ ਜਾਈਏ ਨਾ ਅਸੀਂ ਵੀ ਚਾਰ ਸਾਲ ਦਾ ਸਾਡਾ ਹਿਸਾਬ ਦੇ ਦਿਓ, ਜਿਹੜਾ ਸਾਡਾ ਵਾਅਦਾ ਕੀਤਾ ਸੀ ਤੁਸੀਂ ਜਿੱਤ ਲਏ, ਹਜ਼ਾਰ ਰੁਪਏ ਦਾ ਜਿਹੜਾ ਹੈ ਲੋਲੀਪੱਪ ਦੇ ਕੇ ਤੁਸੀਂ ਸੱਤਾ ਲੈ ਲਈ। ਸੱਤਾ ਦੇ ਵਿੱਚ ਅੱਜ ਕਰਾ ਲਓ ਤੁਸੀਂ ਆਪਣੀ ਜਾਂਚ।
ਤੇ ਉਹੀ ਗੱਲ ਹੈ ਵੀ ਮੇਨ ਚੱਕਰ ਹੈ, ਦੇਖੋ ਕੁਦਰਤ ਦਾ ਨੇਮ ਹੈ, ਰੱਬ ਨਵੇਂ ਨਵੇਂ ਰੰਗ ਸਭ ਨੂੰ ਦਿਖਾਉਂਦਾ, ਕਿਸੇ ਨੂੰ ਮਿਟਾਉਂਦਾ ਤੇ ਕਿਸੇ ਨੂੰ ਬਣਾਉਂਦਾ, ਪਤਾ ਨਹੀਂ ਚੱਲਦਾ ਉਸ ਦੇ ਖੇਲ ਦਾ, ਸੁੱਤਿਆਂ ਹੀ ਰਾਤ ਲੰਘੀ ਪਤਾ ਨਾ ਚੱਲਿਆ ਸਵੇਰ ਦਾ। ਇਹ ਅੱਜ ਮਜ਼ਦੂਰ ਜਿਹੜਾ ਨਾ ਉਸ ਪ੍ਰਮਾਤਮਾ ਤੇ ਵਿਸ਼ਵਾਸ ਕਰੇ ਪਿਆ। ਮੈਂ ਲਾਸਟ ਜੇ ਕਹਾਂਗਾ, ਅਸੀਂ ਮਜ਼ਦੂਰਾਂ ਦਾ ਜਦੇ ਬੇੜਾ ਚੱਟਿਆ, ਸਾਡੀ ਜਿੱਤ ਹੋਈ ਹੈ। ਉਹਨਾਂ ਦੇ ਖੂਨ ਪਸੀਨੇ ਦੀ ਅਸੀਂ ਰਖਵਾਲੀ ਕੀਤੀ, ਉਹਨਾਂ ਦੇ ਪਰਿਵਾਰਾਂ ਦੀ ਆਵਾਜ਼ ਉਠਾਈ ਹੈ। ਅੱਜ ਮਜ਼ਦੂਰ ਵੀ ਜਾਗ ਪਿਆ। ਚਾਰ ਬਈ ਛੇ ਦੀ ਮਰ ਜਾਈਏ ਤਾਂ ਨਹੀਂ ਉੱਥੇ ਇਹਨਾਂ ਦਾ ਗੁਜ਼ਾਰਾ ਹੋਣਾ। ਇਹ ਸਿਰਫ ਇੱਕ ਲੁੱਟ ਮਾਰ ਹੋ ਰਹੀ ਹੈ ਇਹਨੂੰ ਤੰਗ ਕਰਨ ਦੀ। ਮੈਂ ਲਾਸਟ ਇਹ ਕਹਾਂਗਾ, ਸਾਡੇ ਧਰਨੇ ਤੋਂ ਪਹਿਲੇ ਹੱਲ ਕਰ ਲਓਗੇ ਤਾਂ ਧਰਨਾ ਛੱਡ ਦਿਆਂਗੇ, ਨਹੀਂ ਤਾਂ ਧਰਨੇ ਮੁੱਖ ਮੰਗ ਸਾਡੀ ਇਹ ਇਹ ਜਿਹੜੀ ਹੈ ਉਸ ਤਰ੍ਹਾਂ ਦੀ ਬਣਾਉਣ ਜਿਸ ਤਰ੍ਹਾਂ ਦੇ ਮਾਰਕੀਟਾਂ ਹੁੰਦੀਆਂ।
ਮੁੱਖ ਮੰਗ ਮੁੱਖ ਮੰਗ ਕੀ ਹੈ ਤੁਹਾਡੀ? ਵੀ ਸਟਰੀਟ ਵੈਂਡਰ 'ਚ ਨਹੀਂ ਜਾਣਗੇ ਰੇਹੜੀ ਵਾਲੇ? ਨਹੀਂ, ਕਿਸ ਤਰ੍ਹਾਂ ਦੀ ਡਿਮਾਂਡ ਕਰਦੇ ਹੋ?
ਇਹ ਜਿਸ ਤਰ੍ਹਾਂ ਸਾਡੀ ਬੂਥ ਮਾਰਕੀਟ ਬਣੀ ਵੀ ਹੈ ਨੌ ਬਈ ਨੌ ਦੀ, ਇਸ ਤਰ੍ਹਾਂ ਦੀਆਂ ਦੁਕਾਨਾਂ ਦੇਣ।
ਠੀਕ ਹੈ, ਮਤਲਬ ਪੱਕੇ ਬੂਥ ਬਣਾ ਕੇ ਦਿੱਤੇ ਜਾਣ।
ਇਹ ਜਿਹੜੀਆਂ ਦੋ ਜਗ੍ਹਾ ਛੱਡ ਕੇ ਇੱਕ ਸੌ ਤੇਤੀ ਬੰਦਾ, ਪੈਂਤੀ ਬੰਦਾ, ਪੰਦਰਾਂ ਸੌ ਬੰਦਾ ਰੇਹੜੀ ਲਾਉਂਦਾ।
ਚਾਰ ਬਾਈ ਛੇ ਦੀ ਜਗ੍ਹਾ ਜਿਹੜੀ ਹੈ।
ਚਾਰ ਬਾਈ ਛੇ ਦੀ ਇਹਨੂੰ ਨੌ ਬਾਈ ਨੌ ਦੀ ਦੁਕਾਨਾਂ ਬਣਾਓ, ਤਿੰਨ ਮਾਰਕੀਟਾਂ ਹੋਰ ਬਣਾਓ ਜਾਂ ਸਾਰਿਆਂ ਨੂੰ ਤੁਸੀਂ ਵਸਾਉਣਾ, ਅੱਛੀਆਂ ਮਾਰਕੀਟਾਂ ਬਣਾਓ, ਉਹਨਾਂ ਦੇ ਪਾਣੀ ਦੇ ਸਾਧਨ, ਸਫਾਈ ਦੇ ਸਾਧਨ, ਲੈਟਰਿਨ ਬਾਥਰੂਮ ਦੇ ਸਾਧਨ। ਇੱਕ ਮਾਰਕੀਟ ਦੇ ਵਿੱਚ ਇੱਕ ਸੁੰਦਰ ਜਿਹੜਾ ਹੈ ਬਾਬਾ ਭੋਲੇਨਾਥ ਦਾ, ਮਾਤਾ ਸ਼ੇਰਾਂ ਵਾਲੀ ਦਾ ਮੰਦਿਰ ਹੋਣਾ ਚਾਹੀਦਾ। ਸਵੇਰੇ ਦੁਕਾਨ ਖੁੱਲ੍ਹਣ ਤੋਂ ਪਹਿਲੇ ਜਿਹੜਾ ਹੈ ਉਸਦੇ ਦਰਬਾਰ ਤੇ ਪੂਜਾ ਕਰੇ। ਮੈਂ ਇੰਨੀ ਇੱਕ ਬੇਨਤੀ ਕਰਾਂਗਾ, ਅਸੀਂ ਉਹ ਮਾਹੌਲ ਖਰਾਬ ਕਰਨ ਵਾਲੇ ਲੋਕ ਨਹੀਂ ਹੈ, ਬੜੇ ਅਮਨ ਸ਼ਾਂਤੀ ਰਾਜਪੁਰੇ ਦੇ ਲੋਕ ਹੈ, ਆਪਣੀ ਰੋਜੀ ਰੋਟੀ ਤੱਕ ਸਹਿਮਤ ਰਹਿੰਦੇ ਆ। ਅੱਜ ਆੜ੍ਹਤੀ ਬਰਬਾਦ ਹੈ, ਰੇਹੜੀ ਵਾਲਾ ਬਰਬਾਦ ਹੈ, ਫੜੀ ਵਾਲਾ ਬਰਬਾਦ ਹੈ, ਵਪਾਰੀ ਬਰਬਾਦ ਹੈ, ਸਾਰਿਆਂ ਨੂੰ ਲਪੇਟੇ ਜਿਨ੍ਹਾਂ ਨੇ ਲਿਆ ਹੋਇਆ। ਇੱਕ ਸਿਰਫ ਤਾਲਿਬਾਨ ਵਾਲਾ ਫਰਮਾਨ ਹੈ। ਫਿਰ ਲਾਸਟ 'ਚ ਭਾਸ਼ਣ ਦਿੰਦੇ ਆ, ਮੇਰੇ ਪਿੱਛੇ ਜੀ ਪੁਲਿਸ ਵੀ ਖੜੀ ਹੈ, ਕਿਸੇ ਨੇ ਆਵਾਜ਼ ਉਠਾਈ ਪਿੱਛੇ ਪੁਲਿਸ ਵੀ ਖੜੀ ਹੈ। ਵੀ ਅਸੀਂ ਤਾਂ ਆਪ ਕਹਿੰਦੇ ਹਾਂ, ਅਸੀਂ ਆਪ ਹੀ ਚਲੇ ਜਾਂਦੇ ਹਾਂ। ਅਫਸਰ ਤਾਂ ਆਪਣੀ ਮਿਹਨਤ ਨਾਲ ਬਣਦੇ ਆ, ਕਿਸੇ ਦੀ ਉਹਦੇ ਨਾਲ ਨਹੀਂ ਬਣਦੇ। ਰਾਜਨੀਤੀ ਲੋਕ ਸਾਡੇ ਮਿਹਨਤ ਨਾਲ ਬਣਦੇ ਆ, ਸਾਡੇ ਖੂਨ ਪਸੀਨੇ ਦੇ ਸਿਰ ਤੇ ਬਣਦੇ ਆ। ਉਸ ਰਾਜਨੀਤੀ ਲੋਕਾਂ ਨੂੰ ਇਹ ਮੈਸੇਜ ਹੈ, ਇਹ ਮਜ਼ਦੂਰ ਜਾਂ ਛਿੜ ਗਏ ਨਾ ਤੇ ਕਾਬੂ ਨਹੀਂ ਆਉਂਦੇ। ਇਹਨਾਂ ਦਾ ਕਿਆ ਯਾਰ, ਤਾਜ਼ੀ ਕਮਾਣੀ ਤਾਜ਼ੀ ਖਾਣੀ, ਉੱਥੇ ਸੋ ਜਾਣਗੇ, ਉੱਥੇ ਬਹਿ ਜਾਣਗੇ, ਆਪੇ ਲੋਕ ਰਾਸ਼ਨ ਦਿੱਤੀ ਜਾਣਗੇ, ਸਾਡਾ ਗੁਜ਼ਾਰਾ ਚੱਲ ਜਾਣਾ। ਪਰਿਵਾਰ ਸਮੇਤ ਅਸੀਂ ਬੁੱਧਵਾਰ ਗਿਆਰਾਂ ਵਜੇ ਜਿਹੜਾ ਹੈ ਉੱਥੇ ਬੈਠਾਂਗੇ। ਤੁਸੀਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਓ, ਸਾਡੇ ਦੁੱਖ ਤਕਲੀਫ ਦੇ ਵਿੱਚ ਸ਼ਾਮਲ ਹੋਵੋ ਤੇ ਮੀਡੀਆ ਚਾਵੇ ਸਾਡੇ ਰਾਜਪੁਰੇ ਦੇ ਵਿੱਚ ਕੋਈ ਸੂਈ ਨਹੀਂ ਚੋਰੀ ਕਰ ਸਕਦਾ। ਅੱਜ ਜਿਹੜਾ ਹੈ ਅਸੀਂ ਆਵਾਜ਼ ਉਠਾਵਾਂਗੇ, ਤੁਸੀਂ ਸਾਡਾ ਜਿਹੜਾ ਹੈ ਸਹੀ ਸਮਰਥਨ, ਮੈਂ ਨਹੀਂ ਕਹਿੰਦਾ ਅਸੀਂ ਗਲਤ ਕਰਾਂਗੇ ਤੁਸੀਂ ਸਮਰਥਨ ਕਰੋ, ਅਸੀਂ ਸਹੀ ਕਰਾਂਗੇ ਸਾਡਾ ਸਮਰਥਨ ਕਰੋ। ਸਾਡੀ ਆਵਾਜ਼ ਜਿਹੜੀ ਹੈ ਉੱਤੇ ਤੱਕ ਪਹੁੰਚਾਓ, ਮੁੱਖ ਮੰਤਰੀ ਪੰਜਾਬ ਤੱਕ ਪਹੁੰਚੇ ਵੀ ਰਾਜਪੁਰੇ ਦਾ ਜਿਹੜਾ ਹੈ ਇਹ ਹਾਲ ਹੋਇਆ ਹੋਇਆ, ਕਿਵੇਂ ਬਦਲਾਅ ਚਾਹੋਗੇ? ਖਤਮ ਹੈ ਬਦਲਾਅ।
ਜੇ ਇਸ ਤੋਂ ਬਾਵਜੂਦ ਹੀ ਨਗਰ ਕੌਂਸਲ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਇਹਨਾਂ ਖਿਲਾਫ, ਫਿਰ ਕੀ ਸਟੈਪ ਚੁੱਕੇਗਾ?
ਉਹਨਾਂ ਦੀ ਕਾਰਵਾਈ ਉਹਨਾਂ ਦੀ ਕਾਰਵਾਈ ਤਾਂ ਤਾਂ ਕਰਨ ਨਾ, ਜਾਂ ਸਾਡਾ ਕਿਸੇ ਪ੍ਰਕਾਰ ਦਾ ਧੱਕਾ ਹੋਵੇ ਕਾਰਵਾਈ ਤਾਂ ਅਸੀਂ ਕਰਾਂਗੇ।
ਹੂੰ ਨਹੀਂ, ਜੇ ਅਗਰ ਉਹਨਾਂ ਨੂੰ ਤੰਗ ਕਰਦੇ ਆ, ਰੇਹੜੀਆਂ ਤੋਂ ਚੁਕਾਉਂਦੇ ਆ ਵੀ ਤੁਸੀਂ ਸਟਰੀਟ ਵੈਂਡਰ ਮਾਰਕੀਟ ਜਾਓ ਫਿਰ?
ਨਹੀਂ, ਬੜੇ ਰਸਤੇ ਹੈ, ਬੜੇ ਰਸਤੇ ਹੈ, ਹਾਈ ਕੋਰਟ ਹੈ, ਚੰਗੇ ਚੰਗੇ ਬੈਠੇ ਹੈ, ਚੰਗੇ ਚੰਗੇ ਤੁਹਾਨੂੰ ਮੈਂ ਦੱਸਾਂ, ਚੰਗੇ ਚੰਗੇ ਉੱਤੇ ਲਪੇਟੇ ਜਾਏ ਬੈਠੇ ਆਪਾਂ ਦੇਖ ਹੀ ਰਹੇ ਹਾਂ।
ਹੂੰ ਹੂੰ
ਇਹ ਤਾਜੀ ਨਿਊਜ਼ ਹੈ ਤਾਂ ਵੀ ਦੇਖ ਰਹੇ ਹਾਂ, ਪੰਜਾਬ ਦੀ ਨਿਊਜ਼ ਹੈ ਤਾਂ ਵੀ ਦੇਖ ਰਹੇ ਹਾਂ। ਜ- ਅਫਸਰ ਚੰਮ ਦੀ ਚਲਾ ਤਾਂ ਲੈਂਦਾ, ਪਰ ਅਫਸਰ ਦੀ ਜਾਨ ਨਹੀਂ ਛੁੱਟਦੀ। ਸਿਆਣੇ ਅਫਸਰ ਬਹੁਤ ਰਹੇ ਆ ਸਾਡੇ ਰਾਜਪੁਰੇ, ਮਨਮੋਹਨ ਸ਼ਰਮਾ ਜੀ ਰਹੇ ਆ, ਇੰਨੇ ਵਧੀਆ ਇਮਾਨਦਾਰ ਇਨਸਾਨ ਸੀ। ਅੱਜ ਜਾਂ ਉਹ ਹੁੰਦੇ, ਕਿਸੇ ਰੇਹੜੀ ਵਾਲੇ ਨੂੰ ਤਕਲੀਫ ਨਹੀਂ ਹੋਣੀ ਸੀ। ਕ੍ਰਿਸ਼ਨ ਕੁਮਾਰ ਪੈਂਥਾ ਜੀ ਰਹੇ ਆ, ਬੋਬੀ ਬੁੱਲਰ ਜੀ ਰਹੇ ਆ, ਇੱਥੇ ਜਿਹੜਾ ਹੈ ਬਰਾੜ ਸਾਹਿਬ ਰਹੇ ਆ, ਵਿਕਰਮਜੀਤ ਸਿੰਘ ਬਰਾੜ ਸਾਹਿਬ, ਕਿਸੇ ਦੀ ਜ਼ਰੂਰਤ ਨਹੀਂ ਪੈਂਦੀ ਸੀ। ਉਹਨਾਂ ਨੇ ਇਹ ਨਾਮ ਕਮਾਇਆ ਇੱਥੋਂ, ਅੱਜ ਰਾਜਪੁਰੇ ਦੇ ਅਸੀਂ ਯਾਦ ਕਰ ਰਹੇ ਹਾਂ। ਅਫਸਰ ਨੇ ਵੀ ਤਾਂ ਰਿਟਾਇਰ ਹੋ ਕੇ ਇੱਥੇ ਬੈਠਣਾ। ਮੈਂ ਤਾਂ ਅਫਸਰਾਂ ਨੂੰ ਬੇਨਤੀ ਕਰਾਂਗਾ, ਪੁਲਿਸ ਮਹਿਕਮੇ ਨੂੰ ਬੇਨਤੀ ਕਰਾਂਗਾ, ਇੱਥੇ ਦੇ ਈਓ ਸਾਹਿਬ ਨੂੰ ਬੇਨਤੀ ਕਰਾਂਗਾ ਵੀ ਤੁਹਾਡੀ ਤਾਂ ਚੰਦ ਦੀਆਂ ਕੋਈ ਪਤਾ ਨਹੀਂ ਕਿਸ ਟਾਈਮ ਬਦਲੀ ਹੋ ਜਾਵੇ। ਇਹ ਬੂਟਾ ਐਸਾ ਲਾਓ, ਇਹਦਾ ਫਲ ਉੱਗੇ, ਤੁਹਾਨੂੰ ਯਾਦ ਕਰਨ। ਇਹੋ ਜਿਹਾ ਬੂਟਾ ਨਾ ਲਾਓ ਜਿਹੜਾ ਖੰਡਰ ਬੂਟਾ ਹੋਵੇ, ਤੁਹਾਨੂੰ ਅਗਲਾ। ਅੱਜ ਬਦਦੁਆ ਦਾ ਦੌਰ ਚੱਲ ਪਿਆ। ਮੈਂ ਨਹੀਂ ਕਹਿੰਦਾ ਕਿਸੇ ਨੂੰ ਅਸੀਂ ਦਈਏ, ਅਸੀਂ ਕਹਿੰਦੇ ਸਭ ਦੇ ਪਰਿਵਾਰ ਸੁਖੀ ਸ਼ਾਂਤੀ ਰਹਿਣ, ਪਰ ਸਾਡੇ ਉੱਤੇ ਰਹਿਮ ਕਰੋ। ਸਾਨੂੰ ਇਹ ਡਰਾਓ ਨਾ, ਪਰਚਾ ਦੇ ਦਾਂਗੇ ਜੀ, ਆਵਾਜ਼ ਉਠਾਓ ਜੀ, ਜੇਲ੍ਹ ਭੇਜ ਦਿਆਂਗੇ ਜੀ, ਇਹ ਭੇਜ ਦਿਆਂਗੇ, ਉਹ ਭੇਜ ਦਿਆਂਗੇ ਜੀ। ਇਹ ਤਾਂ ਉਹ ਕੁਦਰਤ ਦੀ ਲੀਲਾ ਹੈ। ਜੋ ਹੋਣਾ ਉਹ ਤਾਂ ਹੋ ਜਾਣਾ, ਚਲਦੇ ਹੋ ਜਾਣਾ, ਕੋਈ ਇਹਦੇ ਨਾਲ ਫਰਕ ਨਹੀਂ ਪੈਂਦਾ, ਨਾ ਸਾਡੇ ਕੋਲ ਕੋਈ ਡਰ ਭਾਵ ਹੈ। ਮੈਂ ਤਾਂ ਇੰਨੀ ਲਾਸਟ ਤੇ ਬੇਨਤੀ ਕਰਾਂਗਾ ਵੀ ਇਹ ਜਿਹੜੀ ਹੈ ਇਹਨਾਂ ਦੇ ਉੱਤੇ ਆਸ਼ੀਰਵਾਦ ਦਿਓ, ਜਦ ਤੱਕ ਮਾਰਕੀਟਾਂ ਨਹੀਂ ਬਣਦੇ ਇਹ ਆਪਣੇ ਰੋਟੀ ਖਾਣ। ਮੰਡੀ ਵੀ ਬਚ ਜਾਵੇ ਸਾਡੀ ਥੋਕ ਮੰਡੀ, ਇਹ ਵੀ ਬਚ ਜਾਣ, ਪਰਿਵਾਰ ਵੀ ਬਚ ਜਾਣ ਤੇ ਅਸੀਂ ਵੀ ਬਚ ਜਾਈਏ ਤੇ ਸਾਨੂੰ ਵੀ ਜਿਹੜਾ ਸੜਕਾਂ ਦੇ ਨਾਂ ਨਾ ਪਵੇ। ਜੈ ਜਨਤਾ, ਜੈ ਭਾਰਤ।
ਕੀ ਨਾਮ ਹੈ ਤੁਹਾਡਾ ਜੀ?
ਕਿਸ਼ਨ ਲਾਲ ਹੈ ਜੀ।
ਕੀ ਕਿੱਥੇ ਰੇਹੜੀ ਲਗਾਉਂਦੇ ਹੋ, ਕਿਸ ਚੀਜ਼ ਦੀ ਲਗਾਉਂਦੇ ਹੋ?
ਆ ਚਲਦੀ ਫਿਰ ਰੇਹੜੀ ਲਾਉਣਾ ਜੀ, ਬਾਜ਼ਾਰ ਦੇ ਅੰਦਰ ਰੇਹੜੀ ਲਾ ਕੇ ਤੇ ਰੋਡ ਤੇ ਰੇਹੜੀ ਲਾ ਲੈਂਦਾ ਜੀ।
ਕੀ ਕਹਿਣਾ ਚਾਹੋਗੇ ਅੱਜ ਮੀਟਿੰਗ ਦੇ ਵਿੱਚ?
ਮੈਂ ਜੀ ਜਦੋਂ ਉਹਨਾਂ ਨੇ ਨੀਲਾ ਮਿੱਤਲ ਨੇ ਭੈਣ ਜੀ ਨੇ ਜੋ ਜੋ ਬੂਥ ਅਲਾਟਮੈਂਟ ਕੀਤੇ ਸੀਗੇ, ਮੈਂ ਪੰਦਰਾਂ ਦਸ ਹਜ਼ਾਰ ਇੱਕ ਲੋਨ ਪਾਸ ਕਰਾਇਆ ਸੀਗਾ ਤੇ ਪੰਦਰਾਂ ਹਜ਼ਾਰ ਇੱਕ ਲੋਨ ਪਾਸ ਕਰਾਇਆ ਸੀਗਾ। ਉਹ ਮੈਂ ਆਪਣਾ ਸੁਪਰਡੈਂਟ ਹੋ ਗਿਆ ਸੀਗਾ, ਉਹ ਕਹਿੰਦਾ ਜੀ ਅਗਲੀ ਜਿਹੜੀ ਅਲਾਟਮੈਂਟ ਹੋਣੀ ਹੈ ਨਾ, ਉਹਦੇ ਤੋਂ ਨਾਲ ਲਿਸਟ ਆ ਜਾਏਗਾ। ਅਜੇ ਨਾ ਕੋਈ ਲਿਸਟ ਆਇਆ ਨਾ ਕੁਛ ਹੈ ਜੀ। ਰੇਹੜੀ ਲਾਉਂਦੇ ਆ, ਰੇਹੜੀਆਂ ਫੜ ਕੇ ਸਾਡੀ ਲੈ ਜਾਂਦੇ ਆ ਜੀ। ਉੱਥੇ ਅਗਰ ਰੇਤਾ ਬਾਜੀ ਜਿਹੜੀ ਮਾਰਕੀਟ ਹੈ ਜੀ, ਉੱਥੇ ਖੜੀ ਕਰ ਦਿੰਦੇ, ਚਾਰ ਚਾਰ ਤਿੰਨ ਤਿੰਨ ਚਾਰ ਘੰਟਾ ਬਾਅਦ ਸਾਡੇ ਰੇਹੜੀਆਂ ਛੱਡ ਦਿੰਦੇ ਆ ਬਿਲਕੁਲ ਜਮਾਂ ਹੀ।
ਕੀ ਨਾਮ ਹੈ ਤੁਹਾਡਾ ਜੀ?
ਨੰਦ ਲਾਲ।
ਆਓ ਰਾਮੂ ਜੀ,
ਅਹ ਕਿੱਥੇ ਰੇਹੜੀ ਲਗਾਉਂਦੇ ਹੋ?
ਹਾਂਜੀ,
ਦੋ ਮਿੰਟ ਆਓ ਨਾਲ।
ਕਿੱਥੇ ਰੇਹੜੀ ਲਗਾਉਂਦੇ ਹੋ, ਕਿਸ ਚੀਜ਼ ਦੀ ਲਗਾਉਂਦੇ
ਬਸ ਉਹ ਫਿਰਦੇ ਤੁਰਦੇ ਕਿਆ ਕਰੀਏ ਹੁਣ, ਉਹ ਜਾਂਦੇ ਉਜੜੇ ਆ, ਬਸਣ ਨਹੀਂ ਦਾ।
ਹੋ? ਕਿੰਨੇ ਸਾਲ ਹੋ ਗਏ ਤੁਹਾਨੂੰ ਰੇਹੜੀ ਲਗਾਉਂਦੇ?
ਮੈਨੂੰ ਪੰਜਾਹ ਸਾਲ ਹੋ ਗਏ ਨੇ।
ਠੀਕ ਹੈ, ਤੁਹਾਨੂੰ ਅੱਜ ਤੱਕ ਬਲੂ ਬੂਥ ਨਹੀਂ ਲੋਡ ਹੋਇਆ ਕਿੱਥੇ?
ਮੈਂ ਇੱਥੇ ਨਾ।
ਠੀਕ ਹੈ, ਕੀ ਕਹਿਣਾ ਚਾਹੋਗੇ ਜੋ ਕਾਰਵਾਈ ਹੋ ਰਹੀ ਹੈ ਰੇਹੜੀ ਵਾਲਿਆਂ ਦੇ ਖਿਲਾਫ?
ਹਾਂਜੀ, ਮੈਂ- ਅਸੀਂ ਕਰ ਅਸੀਂ ਕਹਿੰਦੇ ਕੋਈ ਜਗ੍ਹਾ ਦੇ ਦਿਓ। ਅਸੀਂ ਵੀ ਅਸੀਂ ਹੁਣ ਬੁੱਢੇ ਹੋ ਗਏ, ਕਿਤੇ ਜਾ ਕੇ ਬੈਠੀਏ, ਅਸੀਂ ਵੀ ਆਪਣਾ ਕੋਈ ਦੋ ਦੋ ਪੈਸੇ ਬਣਾ ਕੇ ਅਸੀਂ ਵੀ ਆਪਣਾ ਕੋਈ ਖਾ ਸਕੀਏ ਰੋਟੀ। ਅੱਜ ਤੱਕ ਜੀ ਧੱਕੇ ਖਾ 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 ਕੇ ਬੁੱਢੇ ਹੋ ਗਏ ਅਸੀਂ ਤੇ ਸਾਡੇ ਕੋਲ ਹੁਣ ਤੁਰਿਆ ਨਹੀਂ ਜਾਂਦਾ। ਰੇਹੜੇ ਲਾ ਲਾ ਕੇ ਅਸੀਂ ਥੱਕ ਗਏ ਹਾਂ। ਸਾਨੂੰ ਕੋਈ ਜਗ੍ਹਾ ਦੇ ਜਗ੍ਹਾ ਦੇ ਸਾਨੂੰ ਜੀ, ਕਿੱਥੇ ਜਾ ਕੇ ਅਸੀਂ ਬੈਠੀਏ, ਕੰਮ ਕਾਰ ਕਰੀਏ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਜੇਸ਼ ਕੁਮਾਰ ਹੈ ਜੀ।
ਕਿੱਥੇ ਰੇਹੜੀ ਲਗਾਉਂਦੇ ਹੋ, ਕੀ ਕੰਮ ਕਰਦੇ ਹੋ?
ਫਰੂਟ ਦਾ ਕੰਮ ਕਰਦੇ ਆ ਜੀ, ਫਰੂਟ ਦੀ।
ਕਿਸ ਜਗ੍ਹਾ ਤੇ?
ਇਹ ਬਿਹਾਰੀ ਲਾਲ ਦੇ ਬਿਲਕੁਲ ਸਾਹਮਣੇ ਜੀ।
ਕਿੰਨੇ ਸਾਲ ਹੋ ਗਏ ਤੁਹਾਨੂੰ?
ਸਾਨੂੰ ਘੱਟੋ ਘੱਟ ਪੱਚੀ ਸਾਲ ਹੋ ਗਏ ਨੇ ਜੀ।
ਤੇ ਅਜੇ ਤੱਕ ਤੁਹਾਨੂੰ ਬੂਥ ਨਹੀਂ ਮਿਲਿਆ ਕਿੱਥੇ?
ਨਹੀਂ ਜੀ।
ਤੇ ਹੁਣ ਨਾਲੇ ਕਹਿੰਦੇ ਪਰਚੀਆਂ ਦਿੱਤੀ ਗਈਆਂ ਸਟਰੀਟ ਵੈਂਡਰ ਮਾਰਕੀਟ 'ਚ ਇੱਕ ਸੌ ਤੇਤੀ ਬੂਥ ਦਿੱਤੇ ਗਏ ਆ।
ਸਰ ਜੀ, ਕੋਈ ਜਗ੍ਹਾ ਨਹੀਂ ਹੈਗੀ ਮਹਾਰਾਜ, ਐਵੇਂ ਬਾਤ ਧੱਕੇ ਨਾਲ ਧੱਕੇ ਨਾਲ ਬਿਠਾਤਾ ਵੀ ਲੋ ਜੀ ਪਰਚੀ, ਤੁਹਾਡਾ ਬੂਥ ਨੰਬਰ ਨਿਕਲਿਆ ਜੀ, ਇਹ ਹੈ ਜੀ, ਉਹ ਹੈ ਜੀ। ਅਸੀਂ ਬਾਜ਼ਾਰ ਦੇ ਵਿੱਚ ਲਾ ਕੰਮ ਕਰਦੇ ਹੈਗੇ, ਪੱਚੀ ਸਾਲ ਹੋ ਗਏ ਨੇ, ਪੱਚੀ ਸਾਲ, ਕੋਈ ਸਾਨੂੰ ਜਗ੍ਹਾ ਨਹੀਂ ਮਿਲੀ ਹੈਗੀ। ਬਿਨਾਂ ਜਗ੍ਹਾ ਦੇ ਹੀ ਸ਼ਾਮ ਕਮੇਟੀ ਵਾਲੇ ਆਉਂਦੇ ਨੇ, ਸਾਨੂੰ ਫੜ ਕੇ ਲੈ ਜਾਂਦੇ ਨੇ, ਉੱਧਰ ਬਿਠਾ ਦਿੰਦੇ ਨੇ, ਫੋਟੋ ਖਿੱਚ ਕੇ ਉਹ ਚਲੇ ਜਾਂਦੇ, ਅਸੀਂ ਫਿਰ ਬ- ਚਲੇ ਜਾਂਦੇ ਬਾਜ਼ਾਰ ਸ਼ਾਮ ਨੂੰ।
ਨਹੀਂ, ਤੁਹਾਨੂੰ ਜੁ- ਜੁਰਮਾਨਾ ਵੀ ਲਗਾਉਂਦੇ ਤੁਹਾਨੂੰ ਕਮੇਟੀ ਵਾਲੇ?
ਜੁਰਮਾਨਾ ਕੰਡੇ ਬੜੇ ਲੈ ਜਾਂਦੇ ਨੇ ਜੀ, ਸੌ ਸੌ ਰੁਪਏ ਦੀ ਪਰਚੀ ਕੱਟ ਦਿੰਦੇ ਨੇ ਜੀ, ਲੋ ਜੀ।
ਜਿਹੜੀ ਮਾਰਕੀਟ ਬਣਾਈ ਗਈ, ਤੁਸੀਂ ਕਹਿ ਰਹੇ ਹੋ ਉਸ ਵਿੱਚ ਤੁਹਾਡਾ ਨਾਮ ਨਹੀਂ ਹੈ।
ਮਾਰਕੀਟ ਸਾਰੀ ਉੱਥੇ ਮਾਰ, ਅਗਰ ਸਾਡਾ ਨਾਮ ਹੋਵੇ ਵੀ ਸੀ, ਅਸੀਂ ਉੱਥੇ ਗਿਰਾ ਕੇ ਕੀ ਕਰਾਂਗੇ ਅਸੀਂ ਉੱਥੇ?
ਉੱਥੇ ਕਮੀ ਕੀ ਹੈ ਉੱਥੇ?
ਉੱਥੇ ਬੂਣੀ ਵੱਟ ਤਾਂ ਹੁੰਦੀ ਨਹੀਂ ਹੈਗੀ, ਬੂਣੀ ਵੱਟਾ ਨਹੀਂ ਹੁੰਦੀ ਹੈਗੀ, ਨਾ ਪਾਣੀ ਹੈ, ਨਾ ਕੋਈ ਲੈਣਾ, ਨਾ ਕੋਈ ਦੇਣਾ, ਨਾ ਮੰਦਰ ਭਗਵਾਨ ਦਾ ਮੰਦਰ ਹੈਗਾ। ਬਸ ਧੱਕੇ ਨਾਲ ਹੀ ਬਸ ਜੀ ਚੱਲੀ ਜਾਂਦਾ ਕੰਮ ਜੀ। ਦਸ ਬਾਰਾਂ ਰੇਹੜੀਆਂ ਫੜ ਕੇ ਲੈ ਜਾਂਦੇ ਨੇ, ਉੱਥੇ ਫੋਟੋ ਖਿੱਚਦੇ ਨੇ।
ਕੀ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹ ਕਰਦੇ ਆ ਕਿ ਅਸੀਂ ਜਿੱਥੇ ਕੰਮ ਕਰਦੇ ਪਏ ਹਾਂ, ਅਸੀਂ ਉੱਥੇ ਹੀ ਕਰਾਂਗੇ ਕੰਮ, ਜਾਂ ਸਾਨੂੰ ਮਾਰਕੀਟ ਚੰਗੀ ਬਣਾ ਕੇ ਦਿੱਤੀ ਜਾਵੇ।
ਠੀਕ ਹੈ। ਅਗਰ ਤੁਹਾਨੂੰ ਬੂਥ ਮਾਰਕੀਟ ਇਸ ਤਰ੍ਹਾਂ ਪਹਿਲਾਂ ਦੀ ਬਣਾ ਕੇ ਦਿੱਤੀ ਗਈ ਸੀ ਸਰਕਾਰ ਸਰਕਾਰ ਵੱਲੋਂ, ਪਿਛਲੀ ਸਰਕਾਰ ਵੱਲੋਂ, ਅਗਰ ਉਸ ਤਰ੍ਹਾਂ ਬਣਾ ਕੇ ਦਿੱਤੀ ਜਾਂਦੀ, ਫਿਰ ਤੁਸੀਂ ਜਾਓਗੇ?
ਹਾਂ, ਫਿਰ ਅਸੀਂ ਜਾਵਾਂਗੇ ਅਸੀਂ।
ਠੀਕ। ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਂ ਜੀ ਚਾਂਦ ਰਾਮ ਹੈ ਜੀ।
ਕੀ ਕਹਿਣਾ ਚਾਹੋਗੇ ਤੁਸੀਂ? ਇੱਥੇ ਦੱਸ ਰਹੇ ਸੀ ਤੁਹਾਡੇ ਨਾਲ ਕੀ ਹੋਇਆ?
ਦੇਖੋ ਜੀ, ਗੱਲ ਇਹ ਹੈ ਵੀ ਮੈਂ ਅੱਜ ਤੋਂ ਪੰਜਾਹ ਜਾਂ ਪੰਤਾਲੀ ਸਾਲ ਪਹਿਲਾਂ ਮੋਚੀ ਦਾ ਕੰਮ ਕਰ ਰਿਹਾ ਸੀ ਉੱਥੇ। ਮੈਂ ਕਿਤੇ ਬਾਹਰ ਗਿਆ ਸੀਗਾ, ਇਹਨਾਂ ਨੇ ਮੇਰਾ ਸਮਾਨ ਉੱਥੇ ਖਿਲਾਰ ਦਿੱਤਾ, ਇੱਕ ਬਕਸਾ ਨਾਲ ਲੈ ਗਏ, ਇੱਕ ਤੋੜ ਗਏ। ਉਹ ਜੋ ਮੇਰੇ ਪਿੱਛੇ ਟੂਟੀ ਸੀਗੀ, ਅੱਜ ਤੋਂ ਸੱਠ ਸਾਲ ਪਹਿਲੀ ਟੂਟੀ ਲੱਗੀ ਹੋਈ ਸੀਗੀ, ਪਹਿਲਾਂ ਦੁਕਾਨਦਾਰ ਨੇ ਉਹਦੀਆਂ ਸਾਈਡਾਂ ਤੋੜ ਦਿੱਤੀਆਂ ਜਿਹਦੇ 'ਚ ਪਸ਼ੂ ਪਾਣੀ ਪੀਂਦੇ ਸੀਗੇ। ਇਸ ਨੇ ਉਹ ਤੋੜੀਆਂ, ਇੱਕ ਵਜੇ ਰਾਤ ਨੂੰ ਉਹ ਦੀਵਾਰ ਤੋੜ ਦਿੱਤੀ, ਟੂਟੀ ਪਾੜ ਦਿੱਤੀ। ਕਹਿੰਦਾ ਮੈਨੂੰ ਮੈਡਮ ਕਹਿ ਕੇ ਗਈ ਆ ਜੀ, ਤੁਸੀਂ ਕਿਰਾਇਆ ਕਰ ਲਓ ਇੱਦਾਂ। ਉਹ ਇਹ ਗੱਲ ਹੈ ਵੀ ਸਾਡੇ ਦੇਖੋ, ਅਸੀਂ ਸ਼ਹਿਰ ਦੇ ਰਹਿਣ ਵਾਲੇ ਆ, ਜੇ ਅਸੀਂ ਇੱਕ ਬਕਸਾ ਵੀ ਲੈ ਕੇ ਆਉਂਦੇ ਹਾਂ ਨਾ, ਸਾਡਾ ਸੌ ਰੁਪਈਆ ਕਿਰਾਇਆ ਲੱਗ ਜਾਂਦਾ ਬਾਈਪਾਸ ਤੋਂ ਉੱਥੇ ਦਾ ਆਉਣ ਦਾ ਜਾਣ ਦਾ, ਬੋਲੋ ਜ਼ਿਆਦਾ ਛੇ ਸੌ ਰੁਪਈਆ ਇਹਨਾਂ ਦਾ ਹੋ ਗਿਆ। ਪਹਿਲਾਂ ਤਾਂ ਅਸੀਂ ਸਤਾਰਾਂ ਅਠਾਰਾਂ ਸੌ ਦੋ ਹਜ਼ਾਰ ਰੁਪਈਆ ਨਾ ਬਾਅਦ 'ਚ ਇਕੱਠਾ ਕਰੀਏ। ਉਹਦੇ ਬਾਅਦ ਸਾਡੀ ਕਿਸਮਤ ਦਾ ਵੀ ਕੰਮ ਚੱਲੇ ਜਾਂ ਨਾ ਚੱਲੇ। ਮੇਰੀ ਇਹ ਬੇਨਤੀ ਆ ਵੀ ਜਿਹੜੇ ਰਾਜਪੁਰੇ ਵਾਲੇ ਆ, ਰੇਹੜੀਆਂ ਵਾਲੇ ਜਾਂ ਫੜੀ ਵਾਲੇ, ਉਹਨਾਂ ਨੂੰ ਰਾਜਪੁਰੇ ਜਗ੍ਹਾ ਦਿੱਤੀ ਜਾਵੇ। ਸਾਡੇ ਤਾਂ ਟਾਊਨ ਦਾ ਕੋਈ ਹੈ ਹੀ ਨਹੀਂ, ਅਸੀਂ ਇੰਨੀ ਦੂਰ ਸਮਾਨ ਚੱਕ ਕੇ ਲੈ ਕੇ ਜਾਵਾਂਗੇ, ਲੈ ਕੇ ਆਵਾਂਗੇ। ਸਾਡੀ ਇਹੀ ਬੇਨਤੀ ਆ, ਹੋਰ ਕੋਈ ਨਹੀਂ ਹੈ। ਵੀ ਦੇਖੋ, ਇੱਕ ਮਿੱਤਲ ਹੈ, ਮਿੱਤਲ ਮੁੰਡਾ, ਉਹ ਕੋਈ ਐਮਸੀ ਨਹੀਂ ਹੈਗਾ, ਕੁਝ ਨਹੀਂ ਹੈਗਾ, ਨੀਨਾ ਮਿੱਤਲ ਨਾਲ ਰਹਿੰਦਾ, ਜੀਤਨ ਜੀਤਨ ਨਾਲ, ਉਹ ਖੁਦ ਨਾਲ ਜਾ ਕੇ ਕਰੋਜਮੈਂਟ ਕਰਾ ਰਿਹਾ, ਕਰੋਜਮੈਂਟ ਉਹ ਕਰਾ ਰਿਹਾ, ਨਾਲ ਸਮਾਨ ਉਹ ਚੁਕਾ ਰਿਹਾ ਸਾਡਾ। ਉਹ
ਕੀ ਸਮਝਦੇ ਹੋ ਜੋ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ, ਗਲਤ ਕੀਤਾ ਜਾ ਰਿਹਾ?
ਬਿਲਕੁਲ ਗਲਤ ਕੀਤਾ ਜਾ ਰਿਹਾ। ਤੇ ਕਹਿੰਦੇ ਨਾ ਵੀ ਪੰਜਾਬ ਨੂੰ ਰੰਗਲਾ ਬਣਾਉਣਾ, ਇਹ ਪੰਜਾਬ ਨੂੰ ਕੰਗਲਾ ਬਣਾ ਰਹੇ ਆ। ਉਹ ਜਿਹੜਾ ਗਰੀਬ ਆ, ਕੋਈ ਵੀ ਰੇਹੜੀ ਵਾਲਾ, ਫੜੀ ਵਾਲਾ ਜਾਂ ਕੋਈ ਜ਼ਿਮੀਂਦਾਰ ਆ, ਉਹ ਤਾਂ ਦੁਖੀ ਹੋ ਗਿਆ ਸਰਕਾਰ ਕੋਲੋਂ।
ਸੁਖੀ ਕੋਈ ਨਹੀਂ ਆ।
ਮੇਰੀ ਦੁਕਾਨ ਦੇ ਸਾਹਮਣੇ ਸੜਕ ਤੇ ਰੇਹੜੀ ਲਾਉਂਦਾ ਸੀ ਨਾ ਥੜੀ।
क्या नाम है?
मेरा नाम संजय कुमार है सर।
कहाँ लगाते हो रेहड़ी?
मैं सर फौरा चौक के पास लगाता हूँ। मैं बिहार से आया हूँ सर। आपके यहाँ जो है तेरह सौ चौदह सौ किलोमीटर आ, आके आप लोग की सेवा में हम लोग रेहड़ी लगाते हैं। उनसे जो है हमारे पाँच छः जने की जो है रोजी रोटी चलती है सर। आज दस दिन से हमारी ऐसी हालत है, हम रोज़ कमाएंगे, रोज़ खाएंगे, तब गुजारी हम हमारा तब गुजारा होगा सर। आज शाम को अगर पाँच सौ कमाए तो दो सौ का राशन ले जाए, तभी खाएंगे, तभी रहेंगे सर। और हमें दिक्कत ये है सर, हम रेहड़ी लगाते हैं, फ्रूट की रेहड़ी लगाते हैं सर। कभी आते हैं कमेटी वाले, कंडे चक लेते हैं, रेहड़ी चक लेते हैं, उसके डर से हम लोग रेहड़ी नहीं लगा रहे सर। बड़ा बुरा हाल है, बड़ा माड़ा है। आज दस दिन से ऐसा है कि न- बोल नहीं सकते सर, बयान नहीं कर सकते सर, इतने कष्ट में है।